ਅ, ਮੇਰਾ ਨਾਮ LawrenceChaudhary ਆ, ਮੈਂ ਕ੍ਰਿਸਚਨ ਨੈਸ਼ਨਲ ਫਰੰਟ ਦਾ ਰਾਸ਼ਟਰੀ ਪ੍ਰਧਾਨ ਹਾਂ ਅਤੇ ਅੱਜ
ਕੀ ਕਹਿਣਾ ਚਾਹੂੰਗਾ ਅੱਜ ਜਿਹੜੀ ਪੀਸੀ ਕਰ ਕੀਤੀ ਹੈ?
ਹਾਂ ਅੱਜ ਜਿਹੜੀ ਆ ਸਰਕਟ ਹਾਊਸ ਬਠਿੰਡਾ ਵਿਖੇ ਸਾਡੀ ਜਿਹੜੀ ਆ ਜ਼ਿਲ੍ਹਾ ਪੱਧਰੀ ਕ੍ਰਿਸਚਨ ਨੈਸ਼ਨਲ ਫਰੰਟ ਦੀ ਡੈਲੀਗੇਸ਼ਨ ਮੀਟਿੰਗ ਆ ਔਰ ਅੱਜ ਦਾ ਜਿਹੜਾ ਮੀਟਿੰਗ ਦਾ ਖਾਸ ਜਿਹੜਾ ਸਾਡਾ ਏਜੰਡਾ ਹੈਗਾ, ਉਹ ਹੈਗਾ ਕਿ ਜਿਹੜੀ ਸਾਡੇ ਨਾ ਆਲ ਓਵਰ ਪੰਜਾਬ ਦੇ ਵਿੱਚ ਇੱਕ ਬੜੀ ਮੇਜਰ ਪ੍ਰੋਬਲਮ ਹੈਗੀ ਆ ਕਿ ਸਾਡੇ ਜਿਹੜੇ ਕ੍ਰਿਸਚਨ ਕਮਿਊਨਿਟੀ ਦੇ ਜਿਹੜੇ ਚਰਚਿਜ਼ ਨੇ, ਜਦੋਂ ਉਹਨਾਂ ਦੇ ਕਿਸੇ ਵੀ ਮੈਂਬਰ ਦੀ ਡੈਥ ਹੋ ਜਾਂਦੀ ਅਤੇ ਉਹਨਾਂ ਦੇ ਕੋਲ ਗਰੇਵਯਾਰਡ ਨਾ ਹੋਣ ਕਰਕੇ ਜਿਹੜੀ ਆ ਲਾਸ਼ ਦੀ ਬੇਅਦਬੀ ਹੁੰਦੀ ਰਹਿੰਦੀ ਹੈ। ਸੋ ਉਹਦੇ ਲਈ ਮਾਨਯੋਗ ਹਾਈ ਕੋਰਟ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਡਾਇਰੈਕਸ਼ਨ ਦਿੱਤੀ ਸੀਗੀ ਸਾਰੇ ਡਿਪਟੀ ਕਮਿਸ਼ਨਰ ਨੂੰ ਕਿ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਜਿੱਥੇ ਕ੍ਰਿਸਚਨ ਕਮਿਊਨਿਟੀ ਵੱਸਦੀ ਆ, ਉੱਥੇ ਜਗ੍ਹਾ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਲਾਟਮੈਂਟ ਕੀਤੀ ਜਾਵੇ, ਤਾਂ ਕਿ ਉਹਨਾਂ ਦੇ ਜਦੋਂ ਕੋਈ ਵੀ ਵਿਅਕਤੀ ਜਿਹੜਾ ਡੈਥ ਹੋ ਜਾਂਦੀ ਹੈ ਅਤੇ ਉਹਨਾਂ ਨੂੰ ਸਨਮਾਨਜਨਕ ਮਸੀਹੀ ਰੀਤੀ ਰਿਵਾਜ਼ਾਂ ਦੇ ਅਨੁਸਾਰ ਦਫਨਾਉਣ ਦੇ ਲਈ ਵਿੱਚ ਉਹਨਾਂ ਨੂੰ ਆਸਾਨੀ ਹੋ ਸਕੇ। ਬਟ ਵੈਰੀ ਅਨਫੋਰਚੂਨੇਟ ਕਿ ਚੌਦਾਂ ਸਾਲ ਬੀਤਣ ਦੇ ਬਾਵਜੂਦ ਵੀ ਜਿਹੜੇ ਮਾਨਯੋਗ ਹਾਈ ਕੋਰਟ ਦੇ ਜਿਹੜੇ ਡਾਇਰੈਕਸ਼ਨ ਆ, ਉਹਨੂੰ ਕੰਪਲਾਈਸ ਨਹੀਂ ਕੀਤਾ ਗਿਆ। ਸੋ ਕੱਲ੍ਹ ਜਿਹੜਾ ਸਾਡੇ ਜਨਰਲ ਸਕੱਤਰ ਸਟੀਫਨ ਜੀ, ਜੋ ਸੀ ਐਨ ਐਫ ਦੇ ਨੇ, ਉਹਨਾਂ ਨੇ ਮਾਨਯੋਗ ਹਾਈ ਕੋਰਟ ਵਿੱਚ ਜਾ ਕੇ ਪੀ I L file ਕੀਤੀ ਆ ਕੋਰਟ ਆਫ ਕੰਟੈਂਪਟ ਦੀ, ਤਾਂ ਕਿ ਉੱਥੇ ਮਾਨਯੋਗ ਹਾਈ ਕੋਰਟ ਜਿਹੜੀ ਆ ਸਾਰੇ ਡਿਪਟੀ ਕਮਿਸ਼ਨਰ ਨੂੰ ਤਲਬ ਕਰੇਗੀ ਔਰ ਉੱਥੇ ਉਹਨਾਂ ਤੋਂ ਪੁੱਛਿਆ ਜਾਏਗਾ ਵੀ ਵੀ ਬਾਰਾਂ ਦੇ ਜਿਹੜੇ ਹੁਕਮ ਆ, ਉਹ ਕਿਉਂ ਨਹੀਂ ਲਾਗੂ ਹੋਏ। ਦੂਸਰਾ ਜਿਹੜਾ ਯੂ ਜੀ ਸੀ ਜਿਹੜਾ ਕਾਨੂੰਨ ਆ, ਜਿਹੜਾ ਕਿ ਇੰਡੀਆ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਜਾਤੀ ਵਿਤਕਰੇ ਕਰਕੇ ਜਨਰਲ ਵਰਗ ਦੇ ਲੋਕਾਂ ਵੱਲੋਂ ਜਿਹੜੇ ਆ ਐਸ ਸੀ, ਐਸ ਟੀ ਅਤੇ ਘੱਟ ਗਿਣਤੀਆਂ ਦੇ ਨਾਲ ਵਿਤਕਰਾ ਹੁੰਦਾ, ਜਿਹਦੇ ਕਰਕੇ ਬਹੁਤ ਸਾਰੇ ਜਿਹੜੇ ਐਸ ਸੀ ਸਟੂਡੈਂਟ ਆ, ਐਸ ਟੀ ਸਟੂਡੈਂਟ ਆ, ਉਹ ਆਪਣੀ ਜਿਹੜੀ ਆ ਜਾਨ ਜਿਹੜੀ ਆ ਗਵਾ ਲੈਂਦੇ ਨੇ। ਸੋ ਉਹਦੇ ਲਈ ਰੋਹਿਤ ਵੇਮੁਲਾ ਅਤੇ ਡਾਕਟਰ ਪੌਲਵੀ ਦੇ ਪਰਿਵਾਰ ਨੇ ਆਪਣੇ ਬੱਚਿਆਂ ਦੀ ਮੌਤ ਉਪਰੰਤ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਬੜੀ ਜੱਦੋ ਜਹਿਦ ਕੀਤੀ ਅਤੇ ਉਹਨਾਂ ਨੇ ਮੰਗ ਕੀਤੀ ਸੀ ਕਿ ਸਾਨੂੰ ਇੱਕ ਨਵਾਂ ਕਾਨੂੰਨ ਜਿਹੜਾ ਬਣਾ ਕੇ ਦਿੱਤਾ ਜਾਵੇ, ਤਾਂ ਕਿ ਸਾਡੇ ਬੱਚਿਆਂ ਵਾਂਗ ਕੋਈ ਹੋਰ ਬੱਚੇ ਜਿਹੜੇ ਆ ਉਹ ਆਪਣੀ ਜਾਨ ਨਾ ਗਵਾਉਣ। ਉਹਦੇ ਲਈ ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ 'ਤੇ ਕੇਂਦਰ ਸਰਕਾਰ ਨੇ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਨੇ ਇੱਕ ਨਵਾਂ ਲਾਅ ਬਣਾਇਆ ਸੀ ਜਿਹੜਾ ਲਾਗੂ ਹੋਇਆ ਸੀ, ਪਰ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਰੋਕ ਲਗਾ ਦਿੱਤੀ ਹੈ, ਜਿਹਦੇ ਕਰਕੇ ਦੇਸ਼ ਦੇ ਜਿਹੜੇ ਮੂਲ ਨਿਵਾਸੀ ਬਹੁਜਨ ਲੋਕ ਆ, ਜਿਨ੍ਹਾਂ ਨੂੰ ਉਸ ਕਾਨੂੰਨ ਤੋਂ ਇਹ ਆਸ ਬੱਝੀ ਸੀ ਕਿ ਸਾਡੇ ਬੱਚੇ ਸੇਫ ਰਹਿਣਗੇ, ਪਰ ਉਹ ਰੋਕ ਲਗਾ ਦਿੱਤੀ ਗਈ। ਤਾਂ ਸਾਡੀ ਇਹ ਮੰਗ ਆ ਮਾਨਯੋਗ ਸੁਪਰੀਮ ਕੋਰਟ ਤੋਂ ਕਿ ਉਸ ਕਾਨੂੰਨ ਤੋਂ ਰੋਕ ਹਟਾ ਕੇ ਉਸ ਕਾਨੂੰਨ ਨੂੰ ਇਨ ਬਿਨ ਜਿਹੜਾ ਲਾਗੂ ਕੀਤਾ ਜਾਵੇ, ਤਾਂ ਕਿ ਜਾਤੀ ਵਿਤਕਰੇ ਤਹਿਤ ਬੱਚਿਆਂ ਦਾ ਨੁਕਸਾਨ ਨਾ ਹੋਵੇ। ਤੀਜਾ, ਜਿਹੜੀ ਮਨਰੇਗਾ ਨੂੰ ਜਿਹੜਾ ਹਟਾ ਕੇ ਵਿਕਸਿਤ ਭਾਰਤ ਜੀ ਰਾਮ ਜੀ ਜਿਹੜੀ ਆ ਸਕੀਮ ਲਾਗੂ ਕੀਤੀ ਗਈ, ਜਿਹਦੇ ਵਿੱਚ ਸੌ ਦਿਨ ਦਾ ਰੁਜ਼ਗਾਰ ਹੁੰਦਾ ਸੀਗਾ ਅਤੇ ਨੱਬੇ ਦਸ ਦੀ ਰੇਸ਼ੋ ਸੀ। ਉਹਦੇ ਵਿੱਚ ਹੁਣ ਕੇਂਦਰ ਸਰਕਾਰ ਨੇ ਨਵਾਂ ਕਾਨੂੰਨ ਲਿਆ ਕੇ ਮਨਰੇਗਾ ਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਕਰ ਦਿੱਤੀ ਹੈ, ਜਿਹਦੇ ਕਰਕੇ ਜਿਹੜੀ ਆ ਪੰਜਾਬ ਦੇ ਔਰ ਬਹੁਤ ਸਾਰੀਆਂ ਹੋਰ ਸਟੇਟਾਂ ਦੇ ਵਿੱਚ ਵੀ ਜਿਨ੍ਹਾਂ ਕੋਲ ਰੈਵਨਿਊ ਨਹੀਂ ਹੈ, ਉਹ ਚਾਲੀ ਪਰਸੈਂਟ ਕਿੱਦਾਂ ਮੈਚ ਕਰਨਗੇ? ਇਸ ਕਰਕੇ ਸਾਡੀ ਇਹ ਮੰਗ ਹੈ ਕਿ ਜਿਹੜਾ ਮਨਰੇਗਾ ਨੂੰ ਜਿਹੜਾ ਬਹਾਲ ਕੀਤਾ ਜਾਵੇ, ਤਾਂ ਕਿ ਜਿਹੜੇ ਪਿੰਡਾਂ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਰੁਜ਼ਗਾਰ ਮਿਲ ਸਕੇ।